ਅੱਜ sriakaltakhtsahib ਤੇ ਕੁਝ ਸਿੱਖ ਜਥੇਬੰਦੀਆਂ ਦੇ ਨੁਮਾਇੰਦੇ ਪਹੁੰਚੇ, ਜਿਨ੍ਹਾਂ ਮੰਗ ਕੀਤੀ ਕਿ ਜਥੇਦਾਰ ਸਾਹਿਬ ਭਾਈ Narain Singh Chaura ਦੀ ਬਜਾਏ ਸੁਖਬੀਰ ਬਾਦਲ ਨੂੰ ਪੰਥ ਚੋਂ ਛੇਕਣ। ਉਹਨਾਂ ਕਿਹਾ ਕਿ ਇਹ ਤਸਵੀਰ ਪੇਸ਼ ਕੀਤੀ ਜਾ ਰਹੀ ਹੈ ਕਿ ਸੁਖਬੀਰ ਬਾਦਲ ਨਿਮਾਣਾ ਨਿਤਾਣਾ ਸਿੱਖ ਬਣ ਕੇ ਸੇਵਾ ਨਿਭਾ ਰਹੇ ਸਨ, ਪਰ ਅਜਿਹਾ ਕੁਝ ਨਹੀਂ, ਕਿਉਂਕਿ ਉਹ ਕੋਈ ਦੁੱਧ ਦੇ ਧੋਤੇ ਨਹੀਂ ਬਲਕਿ ਇੱਕ ਅਪਰਾਧੀ ਹਨ। ਜਥੇਬੰਦੀਆਂ ਦੇ ਨੁਮਾਇੰਦਿਆਂ ਨੇ ਕਿਹਾ ਕਿ ਇਹ ਲੋਕ ਸੇਵਾ ਨਹੀਂ ਕਰ ਰਹੇ ਬਲਕਿ ਡਰਾਮੇਬਾਜ਼ੀ ਤੇ ਦਿਖਾਵਾਬਾਜ਼ੀ ਕਰ ਰਹੇ ਹਨ। ਉਹਨਾਂ ਕਿਹਾ ਕਿ ਸੇਵਾ ਲੁਕ ਛਿਪ ਕੇ ਹੁੰਦੀ ਹੈ, ਪਰ ਇਹਨਾਂ ਦੇ ਮੀਡੀਆ ਦੇ ਕੈਮਰੇ ਇੰਜ ਲੱਗੇ ਹੁੰਦੇ ਹਨ ਜਿਵੇਂ ਇਹਨਾਂ ਨੇ ਕੋਈ ਵੱਡਾ ਮਾਰਕਾ ਮਾਰ ਲਿਆ ਹੋਵੇ। ਉਹਨਾਂ ਜਥੇਦਾਰ ਤੇ ਵੀ ਤੰਜ ਕੱਸਦਿਆਂ ਕਿਹਾ ਕਿ ਉਹ ਸੁਖਬੀਰ ਬਾਦਲ ਨੂੰ ਬਚਾਉਂਦੇ ਬਚਾਉਂਦੇ ਸਿੱਖ ਕੌਮ 'ਚੋਂ ਆਪਣਾ ਰੁਤਬਾ ਨਾ ਘਟਾ ਲੈਣ। ਉਹਨਾਂ ਇਹ ਵੀ ਕਿਹਾ ਕਿ ਜਥੇਦਾਰਾਂ ਨੂੰ ਪਹਿਲਾਂ ਚੋਰੀ ਹੋਏ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਸਰੂਪਾਂ ਬਾਰੇ ਮੰਗ ਪੱਤਰ ਦਿੱਤਾ ਸੀ, ਪਰ ਉਹਨਾਂ ਅਜੇ ਤੱਕ ਉਸ ਮਸਲੇ ਦਾ ਹੱਲ ਨਹੀਂ ਕੀਤਾ। ਇੱਕ ਵਿਅਕਤੀ ਵੱਲੋਂ ਜੋ ਅਜਨਾਲਾ ਥਾਣੇ ਵਿੱਚ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਸਰੂਪ ਨੂੰ ਲਿਜਾਇਆ ਗਿਆ ਸੀ, ਉਹ ਵੀ ਬੇਅਦਬੀ ਸੀ। ਇਸ ਲਈ ਜਥੇਦਾਰਾਂ ਨੂੰ ਉਹਨਾਂ ਲੋਕਾਂ ਵਿਰੁੱਧ ਵੀ ਕਾਰਵਾਈ ਕਰਨੀ ਚਾਹੀਦੀ ਹੈ। ਉਹਨਾਂ ਦੁਬਾਰਾ ਜ਼ੋਰ ਦੇ ਕੇ ਕਿਹਾ ਕਿ ਜੇਕਰ sriakaltakhtsahib ਦੇ ਜਥੇਦਾਰ ਨੇ ਕਿਸੇ ਨੂੰ ਪੰਥ ਚੋਂ ਛੇਕਣਾ ਹੈ ਤਾਂ ਉਹ ਸੁਖਬੀਰ ਬਾਦਲ ਨੂੰ ਪੰਥ ਚੋਂ ਛੇਕੋ। ਉਹਨਾਂ ਕਿਹਾ ਕਿ ਦੋ ਹਜ਼ਾਰ ਪੰਦਰਾਂ ਵਿੱਚ ਜੋ ਸੂਬੇ ਵਿੱਚ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀਆਂ ਬੇਅਦਬੀਆਂ ਹੋਈਆਂ, ਉਸ ਵਿੱਚ ਬਾਦਲ ਪਰਿਵਾਰ ਦੀ ਸਿੱਧੀ ਸ਼ਮੂਲੀਅਤ ਸੀ, ਪਰ ਇਸ ਪਾਰਟੀ ਦਾ I T cell ਆਮ ਸਿੱਖਾਂ ਨੂੰ ਮੰਦਾ ਚੰਗਾ ਬੋਲਦਾ ਸੀ, ਜਦਕਿ ਇਹ ਸਾਰੇ ਜਾਣਦੇ ਸਨ ਕਿ ਬਾਦਲ ਪਰਿਵਾਰ ਨੇ ਜਥੇਦਾਰਾਂ ਨੂੰ ਮੁੱਖ ਮੰਤਰੀ ਨਿਵਾਸ ਉੱਤੇ ਬੁਲਾ ਕੇ ਦੋਸ਼ੀਆਂ ਨੂੰ ਦੋਸ਼ ਮੁਕਤ ਕਰਨ ਦਾ ਕਾਰਾ ਕੀਤਾ ਸੀ। ਜਥੇਬੰਦੀ ਦੇ ਨੁਮਾਇੰਦਿਆਂ ਨੇ ਕਿਹਾ ਕਿ ਭਾਵੇਂ ਪਹਿਲਾਂ ਅਕਾਲੀ ਵਰਕਰ ਇਹ ਨਹੀਂ ਮੰਨਦੇ ਸੀ ਕਿ ਉਕਤ ਸਾਰੇ ਗੁਨਾਹ ਅਕਾਲੀ ਭਾਜਪਾ ਦੇ ਸੱਤਾ ਵਿੱਚ ਰਹਿੰਦਿਆਂ ਹੋਏ, ਪਰ ਦੋ ਦਸੰਬਰ ਨੂੰ ਇਹ ਗੱਲ ਸਾਹਮਣੇ ਆ ਗਈ ਕਿ ਇਹ ਸਾਰੇ ਗੁਨਾਹ ਸੁਖਬੀਰ ਬਾਦਲ ਤੇ ਉਹਨਾਂ ਦੇ ਪਰਿਵਾਰ ਨੇ ਕੀਤੇ। ਇਸ ਲਈ ਜਥੇਦਾਰ ਵਧਾਈ ਦੇ ਪਾਤਰ ਹਨ, ਜਿਨ੍ਹਾਂ ਨੇ ਇਹਨਾਂ ਦੇ ਮੂੰਹੋਂ ਗੁਨਾਹ ਕਬੂਲ ਕਰਵਾ ਲਏ। ਉਹਨਾਂ ਕਿਹਾ ਕਿ ਜੇਕਰ ਸੁਖਬੀਰ ਬਾਦਲ ਨੇ ਅਨੇਕਾਂ ਨੌਜਵਾਨਾਂ ਦੇ ਖੂਨ ਨਾਲ ਹੱਥ ਲਿਬੜੇ ਹੋਏ ਹਨ ਤਾਂ ਉਹਨਾਂ ਨੂੰ ਕੇਵਲ ਭਾਂਡੇ ਮਾਂਜਣ ਦੀ ਸਜ਼ਾ ਦਿੱਤੀ ਗਈ, ਜਦਕਿ ਭਾਈ Narain Singh Chaura ਨੂੰ ਜੇਲ੍ਹ ਭੇਜ ਦਿੱਤਾ ਗਿਆ, ਉਸ ਉੱਤੇ ਪਰਚੇ ਕਰਵਾ ਦਿੱਤੇ ਗਏ। ਇਹ ਕਿੱਧਰ ਦਾ ਇਨਸਾਫ ਹੈ? ਉਹਨਾਂ ਸ਼੍ਰੋਮਣੀ ਕਮੇਟੀ ਉੱਤੇ ਤੰਜ ਕੱਸਦਿਆਂ ਕਿਹਾ ਕਿ ਇਹ ਚੁਣੀ ਹੋਈ ਕਮੇਟੀ ਨਹੀਂ, ਚਿੰਬੜੀ ਹੋਈ ਕਮੇਟੀ ਹੈ। ਅਸੀਂ ਚਿੰਬੜੀ ਹੋਈ ਕਮੇਟੀ ਦੇ ਪ੍ਰਧਾਨ ਨੂੰ ਚੈਲੰਜ ਕਰਕੇ ਕਹਿੰਦੇ ਹਾਂ ਕਿ ਜੇਕਰ ਭਾਈ Narain Singh Chaura ਨੂੰ ਪੰਥ ਚੋਂ ਛੇਕਣ ਦੀ ਮੰਗ ਕੀਤੀ ਗਈ ਤਾਂ ਕੌਮ ਤੁਹਾਨੂੰ ਪੰਥ ਚੋਂ ਛੇਕ ਦੇਵੇਗੀ, ਫਿਰ ਤੁਹਾਨੂੰ ਕਿਸੇ ਵੀ ਸਟੇਜ ਉੱਤੇ ਬੋਲਣ ਨਹੀਂ ਦਿੱਤਾ ਜਾਵੇਗਾ।
ਸਾਡਾ ਅੱਜ ਇੱਥੇ ਆਉਣ ਦਾ ਮਕਸਦ ਇੱਕੋ ਹੀ ਹੈ ਕਿ ਦੋ ਹਜ਼ਾਰ ਪੰਦਰਾਂ ਤੋਂ ਜਿਹੜੀਆਂ ਬੇਅਦਬੀਆਂ ਹੋਈਆਂ ਸੀ, ਬੇਅਦਬੀਆਂ ਦੀ ਚੀਜ਼ ਹਰ ਸਿੱਖ ਦੇ ਮਨ ਵਿੱਚ ਇੱਕ ਨਸੂਰ ਬਣੀ ਹੋਈ ਸੀ। ਪੰਥਕ ਜਥੇਬੰਦੀਆਂ, ਹਰ ਗੁਰੂ ਨਾਨਕ ਨਾਮ ਲੇਵਾ ਸਿੱਖ ਇਹ ਜਾਣਦਾ ਸੀ ਕਿ ਇਹ ਜਿਹੜਾ ਘਿਨਾਉਣਾ ਅਪਰਾਧ ਆ ਸੁਖਬੀਰ ਬਾਦਲ ਕੇ ਪਰਿਵਾਰ ਵੱਲੋਂ ਕੀਤਾ ਗਿਆ ਆ। ਸਿੰਘ ਸਾਹਿਬਾਂ ਨੂੰ ਉੱਥੇ ਬੁਲਾ ਕੇ, ਘਰ ਬੁਲਾ ਕੇ ਮੁਆਫੀ ਦਿਵਾਉਣੀ, ਦੂਜੀਆਂ ਤੀਜੀਆਂ ਸਾਰੀਆਂ ਗੱਲਾਂ। ਪਰ ਸੁਖਬੀਰ ਬਾਦਲ ਦੀ ਟਰੋਲ ਆਰਮੀ, ਸੁਖਬੀਰ ਬਾਦਲ ਦੀ ਪਾਰਟੀ ਦਾ I T cell, Sukhbir Badal ਦੇ ਚਹੇਤੇ, ਜਿਹੜਾ ਵੀ ਸਿੱਖ ਕਹਿੰਦਾ ਸੀ ਕਿ ਇਹ ਕੰਮ ਬਾਦਲਾਂ ਨੇ ਕਰਵਾਇਆ, ਬਾਦਲਾਂ ਦੇ ਰਾਜ 'ਚ ਹੋਇਆ, ਉਹਨੂੰ ਧੀਆਂ ਭੈਣਾਂ ਦੀਆਂ ਗਾਲਾਂ, ਮੰਦਾ ਚੰਗਾ ਬੋਲਦੇ ਸੀ।
ਇਸ
ਕੇਸ ਵੀ ਕੀਤੇ, ਲੋਕਾਂ ਨੂੰ ਜੇਲ੍ਹਾਂ ਵਿੱਚ ਵੀ ਇਹਨਾਂ ਨੇ ਕੀਤਾ। ਅੱਛਾ, ਹੁਣ ਕੀ ਹੋਇਆ ਕਿ ਦੋ ਦਸੰਬਰ ਨੂੰ ਇੱਕ ਵੱਡੀ ਘਟਨਾ ਹੋਈ ਆ। sriakaltakhtsahib ਦੇ ਜਥੇਦਾਰ ਇਸ ਗੱਲ ਦੇ ਵਧਾਈ ਦੇ ਪਾਤਰ ਆ, ਜਥੇਦਾਰ ਸਿੰਘ ਸਾਹਿਬ, ਜਿਨ੍ਹਾਂ ਨੇ ਇੱਥੋਂ ਤੱਕ ਇਹਨਾਂ ਨੂੰ ਲੈ ਆਂਦਾ ਕਿ ਇਹਨਾਂ ਨੂੰ ਆਪਦੀ ਜ਼ੁਬਾਨ ਤੋਂ ਮੰਨਣਾ ਪਿਆ। ਇਹਨਾਂ ਨੇ ਮੰਨਿਆ ਕਿ ਇਹ ਸਾਰਾ ਕੁਝ ਸਾਡੇ ਰਾਜਕਾਲ 'ਚ ਹੋਇਆ। ਹੁਣ ਸਾਡਾ ਅੱਜ ਦਾ ਇੱਥੇ ਆਉਣ ਦਾ ਮਕਸਦ ਆ ਕਿ ਇਸੇ ਹੀ ਗੱਲ ਨੂੰ ਗੁਰੂ ਗੋਬਿੰਦ ਸਿੰਘ ਮਹਾਰਾਜ ਸਾਹਿਬ ਦੀ ਚਲਾਈ ਹੋਈ ਮਰਯਾਦਾ, ਪੰਜ ਪਿਆਰੇ ਜੋ ਅੰਮ੍ਰਿਤ ਛਕਾਉਂਦੇ ਨੇ, sriakaltakhtsahib ਦੇ ਪੰਜ ਪਿਆਰਿਆਂ ਨੇ ਇਸ ਗੱਲ ਨੂੰ ਸਭ ਤੋਂ ਪਹਿਲਾਂ ਪੰਥ ਦੇ ਵਿਹੜੇ ਵਿੱਚ ਰੱਖਿਆ ਸੀ ਕਿ ਇਹ ਗੱਲ ਜਿਹੜੀ ਜਥੇਦਾਰਾਂ ਨੂੰ ਘਰ ਬੁਲਾਉਣਾ, ਬਿਨ ਮੰਗਿਆ ਮਾਫੀ ਦੇਣੀ ਗਲਤ ਆ। ਤੇ ਇਹਨਾਂ ਨੇ ਉਦੋਂ ਦੇ ਪ੍ਰਧਾਨ ਅਵਤਾਰ ਸਿੰਘ ਮੱਕੜ ਨੇ ਆਪਣਾ ਪੰਜ ਪਿਆਰਿਆਂ ਨੂੰ ਬਰਖਾਸਤ ਕੀਤਾ, ਜਿਹੜਾ ਇਤਿਹਾਸ ਵਿੱਚ ਪਹਿਲੀ ਵਾਰ ਹੋਇਆ। ਸੋਲਾਂ ਸੌ ਨੜਿਨਵੇਂ ਦੀ ਵਿਸਾਖੀ ਤੋਂ ਬਾਅਦ ਕਦੇ ਇਦਾਂ ਦੀ ਕਿਸੇ ਨੇ ਹਰਕਤ ਨਹੀਂ ਕੀਤੀ। ਸਾਡਾ ਇਹ ਆ ਵੀ ਜੇ ਸੁਖਬੀਰ ਮੰਨ ਗਿਆ, ਗੁਨਾਹ ਮੰਨ ਗਿਆ, ਤੇ ਫਿਰ ਪੰਜ ਪਿਆਰੇ ਸੱਚੇ ਆ, ਉਹਨਾਂ ਗੁਰੂ ਕੇ ਸਿੱਖਾਂ ਨੂੰ ਬਹਾਲ ਕੀਤਾ ਜਾਣਾ ਚਾਹੀਦਾ, ਉਹਨਾਂ ਨੂੰ ਦੁਬਾਰਾ ਮਾਨ ਸਨਮਾਨ ਮਿਲਣਾ ਚਾਹੀਦਾ। ਦੂਜੀ ਗੱਲ, ਇੱਕ ਇਹਨਾਂ ਨੇ ਕਿਹਾ ਸੀ ਕਿ ਤਿੰਨ ਦਿਨ ਦਾ ਦੇ ਅੰਦਰ ਅੰਦਰ ਜਿਹੜੇ ਸ਼੍ਰੋਮਣੀ ਕਮੇਟੀ ਦੇ ਜਿਹੜੇ ਵਾਹਿਗੁਰੂ ਸ਼੍ਰੋਮਣੀ ਅਕਾਲੀ ਦਲ ਦੇ ਅਹੁਦੇਦਾਰ ਆ, ਉਹ ਅਸਤੀਫੇ ਦੇਣ। ਤੇ ਇਹਨਾਂ ਨੇ ਗੋਲ ਮੋਲ ਜਥੇਦਾਰਾਂ ਨੇ ਕਰਕੇ ਵੀਹ ਦਿਨ ਦਾ ਟਾਈਮ ਦਿੱਤਾ। ਹੁਣ ਉਸੇ ਗੱਲ ਦੇ ਵਿੱਚ ਫਿਰ Narain Singh Chaura ਵੱਲੋਂ ਇੱਕ ਇੱਥੇ ਗੱਲ ਕੀਤੀ ਜਾਂਦੀ ਆ, ਉਹ ਇਤਿਹਾਸਕ ਘਟਨਾ ਆ। ਹਰ ਇੱਕ ਜਿਹੜੀ ਘਟਨਾ ਉਹਦਾ ਆਪਣਾ ਇਤਿਹਾਸ ਹੁੰਦਾ ਆ। Narain Singh Chaura ਦੇ ਪਿਸਟਲ ਵਿੱਚੋਂ ਨਿਕਲੀ ਗੋਲੀ ਨੇ ਇਹ ਦੱਸਿਆ ਆ ਕਿ ਤੁਸੀਂ ਜਿੱਦਾਂ ਮਰਜ਼ੀ ਸਾਜ਼ਬਾਜ਼ ਹੋ ਕੇ ਅਕਾਲੀ ਦਲ ਨੂੰ ਜਿੰਦਾ ਕਰਨ ਵਾਸਤੇ, sukhbirbadal ਪਰਿਵਾਰ ਨੂੰ ਜਿੰਦਾ ਕਰਨ ਵਾਸਤੇ ਕਰੀ ਚੱਲੋ, ਪਰ ਕੌਮ ਨੂੰ ਇਹ ਗੱਲ ਪ੍ਰਵਾਨ ਨਹੀਂ ਹੈ। ਉਸੇ ਦੌਰਾਨ ਉਹਨਾਂ ਦੀ ਦਸਤਾਰ ਵੀ ਲੱਥੀ ਆ, ਉਹਨਾਂ ਦੀ ਲੱਥੀ ਦਸਤਾਰ ਤੇ ਫੇਰ ਉਹਨਾਂ ਦੇ ਉੱਤੇ ਪਰਚੇ ਦਰਜ ਹੋਏ ਆ। ਜੇ sukhbirbadal, ਕਿਸ਼ਨ ਭਗਵਾਨ ਸਿੰਘ, ਕਮਲਜੀਤ ਸਿੰਘ ਸੁਨਾਮ, ਹਰਮਿੰਦਰ ਸਿੰਘ ਡੱਬਵਾਲੀ, ਦਰਸ਼ਨ ਸਿੰਘ ਲੋਹਾਰਾ, ਜਸਪਾਲ ਸਿੰਘ ਚੌੜ ਸਿੱਧਵਾਂ ਵਰਗੇ ਨੌਜਵਾਨਾਂ ਦੇ ਲਹੂ ਵਿੱਚ ਹੱਥ ਰੰਗੇ ਆਪ ਮੰਨਿਆ ਤੇ ਉਹਨੂੰ ਭਾਂਡੇ ਮਾਂਜਣ ਦੀ ਜਾਂ ਬਰਛੇ ਦੀ ਸੇਵਾ ਲੱਗ ਸਕਦੀ ਹੈ, ਫਿਰ Narain Singh Chaura ਨੂੰ ਜੇਲ੍ਹ ਕਿਉਂ? ਸਾਡਾ ਅੱਜ ਦਾ ਇਹ ਮਕਸਦ ਹੈ।
ਲੇਕਿਨ ਜਿਸ ਤਰ੍ਹਾਂ ਹੁਣ ਆਵਾਜ਼ ਚੁੱਕੀ ਜਾ ਰਹੀ ਹੈ ਕਿ ਉਹਨਾਂ ਨੂੰ ਪੰਥ ਤੋਂ ਦਿੱਤਾ ਜਾਵੇ, ਕੀ ਲੱਗਦਾ ਨਹੀਂ ਕਿ ਜਿਹਨਾਂ ਪ੍ਰਧਾਨ ਵੱਲੋਂ ਇੰਨੀ ਗੱਲ ਕਹੀ ਜਾ ਰਹੀ ਹੈ ਜੀ?
ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਸਾਹਿਬ ਨੇ ਇਹ ਜਿਹੜੀ ਆ।
ਪਹਿਲੀ ਗੱਲ ਤਾਂ ਦੇਖੋ ਵੀਰੋ, ਇਹ ਚੁਣੀ ਹੋਈ ਕਮੇਟੀ ਨਹੀਂ ਹੈ, ਇਹ ਚੁੰਬੜੀ ਹੋਈ ਕਮੇਟੀ ਆ। ਦੋ ਹਜ਼ਾਰ ਗਿਆਰਾਂ ਚ ਚੋਣਾਂ ਹੋਈਆਂ ਸੀ, ਉਦੋਂ ਤੋਂ ਇਹ ਅਹੁਦਿਆਂ ਤੇ ਚੁੰਬੜੇ ਹੋਏ ਆ। ਚੁੰਬੜੀ ਹੋਈ ਕਮੇਟੀ ਦੇ ਪ੍ਰਧਾਨ ਨੂੰ ਅਸੀਂ ਕਹਿਣਾ ਚਾਹੁੰਦੇ ਆ ਵੀ ਤੁਸੀਂ ਪੰਥ ਚੋਂ ਛੇਕ ਕੇ ਦੇਖੋ ਟੌਹੜਾ ਸਾਹਿਬ, ਆਪਣੇ ਆਪਣਾ ਚੌੜਾ ਸਾਹਿਬ ਨੂੰ। ਜੇ ਤੁਸੀਂ ਇਹ ਹਰਕਤ ਕਰੋਗੇ ਤੇ ਸੰਗਤ ਤੁਹਾਨੂੰ ਸੰਗਤ ਚੋਂ ਛੇਕ ਦੇਗੀ। ਸੰਗਤ ਦੇ ਵਿੱਚ ਜਾ ਕੇ ਤੁਸੀਂ ਬੋਲੋਗੇ ਕਿਵੇਂ? ਅਗਲਾ ਪ੍ਰੋਗਰਾਮ ਸਾਡਾ ਸਿੱਖ ਜਥੇਬੰਦੀਆਂ ਦਾ ਇਹ ਹੋਏਗਾ, ਜੇ ਇਹਨਾਂ ਨੇ ਇਹੋ ਜਿਹੀ ਕੋਈ ਹਰਕਤ ਕੀਤੀ ਤੇ ਇਹਨਾਂ ਦਾ ਭਾਂਡਾ ਚੁਰਾਹੇ 'ਚ ਭੰਨਿਆ ਜਾਊਗਾ, ਇਹਨਾਂ ਨੂੰ ਕਿਸੇ ਸਟੇਜ ਤੇ ਬੋਲਣ ਨਹੀਂ ਦਿੱਤਾ ਜਾਊਗਾ।
ਲੇਕਿਨ ਜਿਸ ਤਰ੍ਹਾਂ ਕੀ ਲੱਗਦਾ ਨਹੀਂ ਕਿ ਸੁਖਬੀਰ ਸਿੰਘ ਬਾਦਲ ਪੰਥ ਛੇਕਣਾ ਚਾਹੀਦਾ ਜਿਸ ਤਰ੍ਹਾਂ ਕਿ ਉਹਨਾਂ ਨੇ ਹਾਲਾਤ ਪੈਦਾ ਕੀਤੇ ਸੀਗੇ, ਡਿਮਾਂਡ ਨਹੀਂ ਕੀਤੀ ਜਾਣੀ ਚਾਹੀਦੀ?
ਜੀ। ਮੈਂ ਕਿਹਾ ਜੀ, ਬਿਲਕੁਲ ਇਹੀ ਹੋਣਾ ਚਾਹੀਦਾ ਸੀਗਾ। ਅਹ ਸੁਖਬੀਰ ਸਿੰਘ ਬਾਦਲ ਨੂੰ ਪੰਥ ਚੋਂ ਛੇਕਣਾ ਕਿ ਇਹਨੂੰ ਤੇ ਦੇਸ਼ ਨਿਕਾਲਾ ਦੇਣਾ ਚਾਹੀਦਾ ਸੀ। ਇਹੋ ਜਿਹਾ ਬੰਦਾ ਧਰਤੀ ਤੇ ਭਾਰ ਆ। ਜਿਹੜਾ ਬੰਦਾ ਇਹ ਜਿਹੜਾ Narain Singh Chaura ਵਾਲੀ ਘਟਨਾ ਇਹ ਹੋਣੀ ਨਹੀਂ ਸੀ ਜੇ ਇਹਦਾ ਮੀਡੀਆ ਟ੍ਰਾਇਲ ਨਾ ਹੁੰਦਾ। ਇੱਕ ਬੰਦਾ ਦੇਖੋ, ਹਰ ਸਿੱਖ ਹਾਰਟ ਭਾਵਨਾ ਹਰਟ ਹੁੰਦੀਆਂ। ਤੁਸੀਂ ਦੇਖੋ, ਬਹੱਤਰ ਸਾਲ ਦੇ ਗੁਰਸਿੱਖ ਦੇ ਬਜ਼ੁਰਗ ਦੇ ਅੰਦਰ ਇੰਨੀ ਜ਼ਿਆਦੀ ਤੜਫ ਉੱਠੀ ਕਿ ਇਹ ਬੰਦਾ ਇੰਨਾ ਕੁਝ ਕਰਨ ਤੋਂ ਬਾਅਦ ਫਿਰ ਮੀਡੀਆ ਟ੍ਰਾਇਲ ਕਰ ਰਿਹਾ ਆਪਦੀ ਸੇਵਾ ਦਾ। ਨਿਮਾਣਾ ਸਿੱਖ ਨਹੀਂ ਸੀ ਉਹ, ਉਹ ਤਾਂ ਇੱਕ ਡਿਕਟੇਟਰ ਬਣ ਕੇ ਤੇ ਪੁਲਿਸ ਦੀ ਸਿਕਿਉਰਿਟੀ ਲੈ ਕੇ ਸੇਵਾ ਕਰ ਰਿਹਾ ਸੀ। ਨਿਮਾਣਾ ਸਿੱਖ ਨਹੀਂ ਸੀ ਉਹ, ਲੋਕਾਂ ਨੂੰ ਅੱਖਾਂ ਦਿਖਾਉਣ ਆਇਆ ਸੀ। ਨਰੈਣ ਸਿੰਘ ਚੌੜੇ ਨੇ ਪਟਾਕਾ ਜਿਹਾ ਪਾ ਕੇ ਦੱਸਿਆ ਵੀ ਸਿੱਖ ਜੀਂਦੇ ਆ, ਬਸ ਗੱਲ ਇੰਨੀ ਆ।